ਬੜੀ ਦੁੱਖ ਦੀ ਗੱਲ ਆ, ਬੜੀ ਸ਼ਰਮ ਦੀ ਗੱਲ ਆ ਵੀ ਇਹ ਪਲਿਆ ਪਲਾਇਆ ਪੁੱਤ ਪਤਾ ਨਹੀਂ ਕਿਹਨੇ ਛੱਡ ਦਿੱਤਾ। ਤੇ ਸਾਡੀ ਬੇਨਤੀ ਆਂਢੀਆਂ ਗੁਆਂਢੀਆਂ ਨੂੰ, ਰਿਸ਼ਤੇਦਾਰਾਂ ਨੂੰ, ਜਿਹੜੇ ਸਾਡੇ ਇਸ ਵੀਡੀਓ ਨੂੰ ਦੇਖਦੇ ਆ ਭੈਣ ਭਰਾ, ਖੜਾ ਹੋ ਪੁੱਤੂ, ਇਹ ਬੱਚੇ ਦੇ ਚਿਹਰੇ ਵੱਲ ਦੇਖੋ। ਜੇ ਤੁਸੀਂ ਇਹਨੂੰ ਪਹਿਚਾਣਦੇ ਹੋ ਤਾਂ ਸਾਡਾ ਨੰਬਰ 97803 00071, 82848 ਤੇ 00071, ਇਹ ਨੰਬਰਾਂ ਤੇ ਸੰਪਰਕ ਕਰਕੇ ਸਾਨੂੰ ਇਹਦੀ ਜਾਣਕਾਰੀ ਜ਼ਰੂਰ ਦਿਓ। ਜੇ ਤੁਸੀਂ ਨਹੀਂ ਪਹਿਚਾਣਦੇ ਤਾਂ ਇਸ ਵੀਰ ਦੀ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਇਹਦਾ ਘਰ ਪਰਿਵਾਰ ਲੱਭ ਸਕੇ।
ਨਾਂ ਕੀ ਆ? ਨਹੀਂ ਪਤਾ। ਕਿੱਥੋਂ ਆਇਆ ਤੂੰ? ਆਇਆ ਕਿੱਥੋਂ ਆ? ਇਧਰੋਂ ਆਇਆ। ਕੌਣ ਛੱਡ ਕੇ ਗਿਆ ਤੈਨੂੰ?
ਹਾਂ।
ਕੌਣ ਛੱਡ ਕੇ ਗਿਆ? ਭਾਈ ਤੇਰਾ?
ਹਾਂ।
ਭਰਾ ਛੱਡ ਕੇ ਗਿਆ?
ਹਾਂ।
ਅੱਛਾ, ਮੰਮੀ ਡੈਡੀ ਹੈਗੇ ਤੇਰੇ?
ਹਾਂ।
ਹੈਂ? ਪਿੰਡ ਕਿਹੜਾ ਤੇਰਾ? ਪਿੰਡ ਪਿੰਡ ਕਿਹੜਾ ਪੁੱਤ? ਕਾਹ ਤੇ ਛੱਡ ਕੇ ਗਿਆ ਤੈਨੂੰ?
ਹਾਂ।
ਗੱਡੀ ਤੇ ਕਿ ਸਕੂਟਰ ਤੇ?
ਹਾਂ।
ਗੱਡੀ ਤੇ?
ਹਾਂ।
ਗੱਡੀ ਤੇ ਛੱਡ ਕੇ ਗਿਆ। ਅੱਛਾ, ਕਿੱਥੇ ਛੱਡ ਕੇ ਗਿਆ? ਤਾਰ ਕੇ ਕਿੱਥੇ ਗਿਆ?
ਹਾਂ।
ਪਿੱਛੇ?
ਹਾਂ।
ਤੂੰ ਇਹਨਾਂ ਨੂੰ ਬੱਚਿਆਂ ਜਵਾਕਾਂ ਨੂੰ ਕਿੱਥੇ ਮਿਲਿਆ ਸੀ?
ਹਾਂ।
ਆਹ ਜਵਾਕ ਤੈਨੂੰ ਕਿੱਥੇ ਮਿਲੇ ਸੀ? ਆਹ ਤੁਹਾਨੂੰ ਕਿੱਥੇ ਮਿਲਿਆ ਪੁੱਤ ਇਹ?
ਇੱਧਰ ਮਿਲਿਆ ਹੀ ਗਰਾਊਂਡ ਵਾਲੇ ਰਾਹ ਤੇ।
ਗਰਾਊਂਡ ਵਾਲੇ ਤੁਹਾਡੇ ਮਗਰ ਆ ਗਿਆ ਇਹ?
ਨਹੀਂ, ਮੂਹਰੇ ਤੁਰਿਆ ਜਾਂਦਾ ਸੀਗਾ, ਨਾਲ ਹੀ ਤੁਰਿਆ ਜਾਂਦਾ ਸੀਗਾ।
ਅੱਛਾ।
ਠੀਕ ਹੈ, ਰੋਕ ਉੱਥੇ ਰੁਕ ਗਿਆ ਸੀਗਾ।
ਆਇਆ ਕਿੱਧਰ ਨੂੰ ਪਰੇ ਦੀ ਹੈ?
ਨਹੀਂ, ਤੁਸੀਂ ਇਹਨੂੰ ਪੁੱਛਿਆ ਨਹੀਂ?
ਉਧਰੋਂ ਹੀ ਹੋਇਆ ਜੀ।
ਤੁਸੀਂ ਦੇਖਿਆ ਕੋਈ ਤਾਰਦਾ ਨੂੰ?
ਵੀ ਤਾਰਦਾ ਤਾਂ ਨਹੀਂ ਦੇਖਿਆ ਜੀ, ਉਹ ਤੁਰਿਆ ਜਾਂਦਾ ਸੀਗਾ ਸਾਡੇ ਨਾਲ ਹੀ, ਪਿੱਛੇ ਆਉਂਦੇ ਤੁਰਿਆ।
ਨਹੀਂ, ਤੁਸੀਂ ਗਰਾਊਂਡ 'ਚ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਰੱਬ ਦਾ ਭਗਤ ਆ। ਇਹ ਬੱਚਾ ਪਤਾ ਨਹੀਂ ਕਿਹੜੇ ਘਰ 'ਚ ਜੰਮਿਆ ਸੀ, ਕਿੱਥੇ ਕਿਹੜੀ ਮਾਂ ਦੀ ਕੁੱਖ ਤੋਂ ਜੰਮਿਆ ਸੀ, ਪਤਾ ਨਹੀਂ ਕਿਵੇਂ ਇਹ ਘਰੋਂ ਬਾਹਰ ਆ ਗਿਆ। ਵਾਲ ਬਹੁਤ ਸੋਹਣੇ ਵਾਹੇ ਹੋਏ ਆ, ਕੱਟੇ ਹੋਏ ਆ, ਹਨਾ, ਨਹੁੰ ਕੱਟੇ ਹੋਏ ਆ, ਪੈਰਾਂ 'ਚ ਚੱਪਲਾਂ ਪਾਈਆਂ, ਵਧੀਆ ਕੱਪੜੇ ਪਾਏ ਆ, ਸਾਫ ਸੁਥਰਾ ਵਾ, ਯਾਨੀ ਕਿ ਸੜਕ ਤੇ ਰਹਿਣ ਵਾਲਾ ਬੱਚਾ ਤਾਂ ਹੈ ਨਹੀਂ, ਕੋਈ ਛੱਡ ਕੇ ਗਿਆ ਇਹਨੂੰ। ਪਰ ਸਾਡੇ ਪਿੰਡ ਹਸਨਪੁਰ ਦੀ ਗਰਾਊਂਡ ਦੇ ਵਿੱਚ ਇਹ ਬੱਚੇ ਉੱਥੇ ਕ੍ਰਿਕਟ ਖੇਡਦੇ ਸੀਗੇ। ਜਦੋਂ ਇਹ ਖੇਡ ਕੇ ਕ੍ਰਿਕਟ ਬਾਹਰ ਨਿਕਲੇ, ਘਰ ਨੂੰ ਜਾ ਰਹੇ ਸੀ ਤੇ ਇਹ ਬੱਚਾ ਇਹਨਾਂ ਦੇ ਮਗਰ ਮਗਰ ਹੀ ਤੁਰ ਪਿਆ ਤਾਂ ਇਹਨਾਂ ਦੇ ਘਰ ਵੱਲ ਹੀ ਚਲਾ ਗਿਆ। ਤਾਂ ਫਿਰ ਇਹਨਾਂ ਨੇ ਅੱਗੋਂ ਸਾਡੇ ਟੀਮ ਦੇ ਮੈਂਬਰ ਆ ਫੌਜੀ ਸਾਹਿਬ, ਉਹਨਾਂ ਦੇ ਨਾਲ ਗੱਲ ਕੀਤੀ। ਇਹ ਵੀਰ ਹੁਣੀ ਫਿਰ ਇੱਥੇ ਸਾਡੇ ਕੋਲੇ ਇਹਨਾਂ ਨੇ ਵੀਡੀਓ ਬਣਾ ਕੇ ਭੇਜੀ ਤਾਂ ਫਿਰ ਇੱਥੇ ਲੈ ਕੇ ਆਏ ਨੇ। ਇਹ ਬੱਚੇ ਨੂੰ ਕੋਈ ਜਾਣਬੁੱਝ ਕੇ ਸਾਡੇ ਪਿੰਡ ਛੱਡ ਕੇ ਗਿਆ। ਅੱਗੇ ਵੀ ਅਕਸਰ ਇਸ ਤਰ੍ਹਾਂ ਦੇ ਬੱਚੇ ਜਾਂ ਲਾਚਾਰ ਬਜ਼ੁਰਗ ਜਾਂ ਕੋਈ ਭੈਣਾਂ ਇੱਥੇ ਲੋਕ ਆਸ-ਪਾਸ ਛੱਡ ਜਾਂਦੇ ਨੇ ਵੀ ਆਪੇ ਮਨੁੱਖਤਾ ਦੀ ਸੇਵਾ ਵਾਲੇ ਚੱਕ ਲੈਣਗੇ। ਬੜੀ ਦੁੱਖ ਦੀ ਗੱਲ ਆ, ਬੜੀ ਸ਼ਰਮ ਦੀ ਗੱਲ ਆ ਵੀ ਇਹ ਪਲਿਆ ਪਲਾਇਆ ਪੁੱਤ ਪਤਾ ਨਹੀਂ ਕਿਹਨੇ ਛੱਡਤਾ। 130 ਰੁਪਏ ਦੀ ਜੇਬ 'ਚ ਆ, ਨਵੀਂ ਲੋਈ ਆ ਇਹਦੇ ਝੋਲੇ ਦੇ ਵਿੱਚ, ਆ ਇੱਕ ਕੋਟੀ ਆ। ਮਤਲਬ ਉਹਨਾਂ ਨੇ ਇਹ ਚੀਜ਼ ਦਾ ਵੀ ਧਿਆਨ ਰੱਖਿਆ ਵੀ ਰਾਤ ਨੂੰ ਠੰਡ 'ਚ ਨਾ ਮਰੇ, ਕਿਉਂਕਿ ਗਰਮੀਆਂ ਦਾ ਟਾਈਮ ਆ, ਲੋਈ ਵਾਲਾ ਤਾਂ ਹਜੇ ਮੌਸਮ ਹੀ ਹੈ ਨਹੀਂ। ਪਰ ਜਿਹਨੇ ਵੀ ਭੇਜਿਆ ਇਹਨੂੰ ਰਾਤ ਦਾ ਇੰਤਜ਼ਾਮ ਕਰਕੇ ਭੇਜਿਆ ਵੀ ਜੇ ਕਿਤੇ ਰਾਤ ਬਰਾਤੇ ਨਾ ਲੈ ਕੇ ਗਏ ਤਾਂ ਇਹ ਲੋਈ ਲੈ ਕੇ ਪੈ ਜਾਊਗਾ ਕਿਤੇ। ਤੇ ਕੋਟੀ ਇਹਨੂੰ ਦਿੱਤੀ ਨਾਲ ਵੀ ਜੇ ਠੰਡ ਲੱਗੂ ਤਾਂ ਕੋਟੀ ਪਾ ਲਈ। ਔਰ ਇਹ ਬੱਚੇ ਨੂੰ ਸਮਝਾ ਬੁਝਾ ਕੇ ਕੋਈ ਇੱਥੇ ਛੱਡ ਗਿਆ ਆ। 130 ਰੁਪਏ ਦੀ ਜੇਬ ਦੇ ਵਿੱਚ ਪਾ ਦਿੱਤੇ ਗਏ ਆ। ਤੇ ਹਾਲਾਂਕਿ ਇਸ ਬੱਚੇ ਨੂੰ ਕੋਈ ਜ਼ਿਆਦਾ ਸਮਝ ਜਾਂ ਸੋਝੀ ਨਹੀਂ ਹੈਗੀ, ਪਰ ਹੱਥ ਪੈਰ ਇਹਦੇ ਬਿਲਕੁਲ ਸਾਫ਼ ਆ, ਕੋਈ ਮੈਲ ਨਹੀਂ, ਨਹਾਤਾ ਧੋਤਾ ਹੋਇਆ, ਵਧੀਆ ਸਾਫ਼ ਸੁਥਰਾ ਵਾ, ਕੋਈ ਨਿਸ਼ਾਨ ਨਹੀਂ ਸਰੀਰ ਦੇ ਉੱਪਰ। ਆ ਨਹੁੰ ਪਾਲਸ਼ ਲੱਗੀ ਹੋਈ ਆ। ਆਪਣੇ ਘਰੇ ਰਹਿੰਦਾ ਭੈਣ ਭਰਾਵਾਂ ਦੇ ਵਿੱਚ, ਕਿਵੇਂ ਬੱਚੇ ਮਾੜੀ ਮੋਟੀ ਲਾ ਲੈਂਦੇ ਆ। ਪਰ ਇਸ ਰੱਬ ਰੂਪੀ ਬੱਚੇ ਨੂੰ ਛੱਡਣ ਵਾਲਿਆਂ ਨੂੰ ਸਾਡੀ ਬੇਨਤੀ ਆ ਹੱਥ ਜੋੜ ਕੇ, ਰਾਤ ਦਾ ਟਾਈਮ ਆ, ਹੁਣ ਅਸੀਂ ਵੀ ਰੈਸਟ ਕਰਦੇ ਸੀ, ਉੱਠ ਕੇ ਆਏ ਆ, ਵੀ ਇਸ ਰੱਬੀ ਰੂਹ ਨੂੰ ਕੌਣ ਛੱਡ ਗਿਆ। ਤੇ ਸਾਡੀ ਬੇਨਤੀ ਆਂਢੀਆਂ ਗੁਆਂਢੀਆਂ ਨੂੰ, ਰਿਸ਼ਤੇਦਾਰਾਂ ਨੂੰ, ਜਿਹੜੇ ਸਾਡੇ ਇਸ ਵੀਡੀਓ ਨੂੰ ਦੇਖਦੇ ਆ ਭੈਣ ਭਰਾ, ਖੜਾ ਹੋ ਪੁੱਤ, ਇਹ ਬੱਚੇ ਦੇ ਚਿਹਰੇ ਵੱਲ ਦੇਖੋ। ਜੇ ਤੁਸੀਂ ਇਹਨੂੰ ਪਹਿਚਾਣਦੇ ਹੋ ਤਾਂ ਸਾਡਾ ਨੰਬਰ 9780300071, 82848 ਤੇ 00071, ਇਹ ਨੰਬਰਾਂ ਤੇ ਸੰਪਰਕ ਕਰਕੇ ਸਾਨੂੰ ਇਹਦੀ ਜਾਣਕਾਰੀ ਜ਼ਰੂਰ ਦਿਓ। ਜੇ ਤੁਸੀਂ ਨਹੀਂ ਪਹਿਚਾਣਦੇ ਤਾਂ ਇਸ ਵੀਰ ਦੀ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਇਹਦਾ ਘਰ ਪਰਿਵਾਰ ਲੱਭ ਸਕੇ। ਆ ਸਾਡੇ ਨਗਰ ਦੇ ਬੱਚੇ ਆ। ਬੱਚੇ ਅੱਗੇ ਆਓ ਪੁੱਤ, ਅੱਗੇ ਆ ਜਾਓ। ਇਹ ਕ੍ਰਿਕਟ ਖੇਡਦੇ ਸੀ ਉੱਥੇ। ਕ੍ਰਿਕਟ ਖੇਡਦਿਆਂ ਨੇ ਜਦੋਂ ਇਹਨਾਂ ਨੇ ਘਰੇ ਜਾਣ ਦੇ ਵਾਸਤੇ ਚੱਕਿਆ ਬੈਟ, ਤੁਰੇ, ਤਾਂ ਇਹ ਮਗਰੇ ਮਗਰ ਇਹਨਾਂ ਦੇ ਤੁਰ ਪਿਆ। ਤੇ ਕਿੱਥੇ ਮਿਲਿਆ ਪੁੱਤ ਤੈਨੂੰ ਇਹ?
ਅਸੀਂ ਗਰਾਊਂਡ ਚੋਂ ਬਾਹਰ ਨਿਕਲੇ ਸੀ, ਘਰ ਨੂੰ ਜਾ ਰਹੇ ਸੀਗੇ। ਇਹ ਤੁਰਿਆ ਜਾਂਦਾ ਸੀ, ਸਾਡੇ ਪਿੱਛੇ ਪਿੱਛੇ ਆਈ ਗਿਆ। ਪਹਿਲਾਂ ਤਾਂ ਸਿੱਧਾ ਚਲੇ ਗਿਆ ਤੇ ਫਿਰ ਉੱਧਰੋਂ ਭੱਜ ਕੇ ਪਿੱਛੇ ਹੀ ਆ ਗਿਆ ਸਾਡੇ। ਫਿਰ ਸਾਡੇ ਨਾਲ ਐਂ ਖੇਡਦਾ ਖੇਡਦਾ ਐਂ ਮਤਲਬ ਬੋਲਦਾ ਬੋਲਦਾ ਚਲੇ ਗਿਆ। ਤੇ ਫਿਰ ਅਸੀਂ ਵੀਰੇ ਨੂੰ ਦੱਸਿਆ, ਵੀਰੇ ਨੇ ਫਿਰ ਤੁਹਾਨੂੰ ਫੋਨ ਕੀਤਾ, ਫਿਰ ਅਸੀਂ ਵੀਡੀਓ ਬਣਾ ਕੇ ਭੇਜੀ ਸੀ।
ਬੋਲਦਾ ਕੀ ਸੀ ਪੁੱਤ? ਬੋਲਿਆ ਕੁਛ? ਇਹ ਸ਼ਬਦ ਬੋਲਦਾ ਕੋਈ?
ਬੋਲ ਨਹੀਂ, ਇਹਨੂੰ ਪੁੱਛਿਆ ਸੀਗਾ ਤੂੰ ਕਿੱਧਰ ਜਾਣਾ ਵਾ, ਬਸ ਆਈਂ ਸਾਡੇ ਪਿੱਛੇ ਪਿੱਛੇ ਕਰਦਾ, ਉੱਧਰ ਜਾਣਾ ਉੱਧਰ ਜਾਣਾ, ਇਸ਼ਾਰੇ ਕਰਦਾ ਸੀ, ਐਂ ਆਹ ਕਰਦਾ ਸੀ ਵੀ ਮੈਂ ਇੱਧਰ ਜਾਣਾ ਇੱਧਰ ਜਾਣਾ ਬਸ।
ਬੋਲਿਆ ਨਹੀਂ ਕੋਈ, ਇਸ਼ਾਰੇ ਮਾਰਦਾ ਸੀ।
ਬੋਲੀ ਤੋਂ ਕੁਛ ਥੋੜ੍ਹਾ ਬਹੁਤ ਜੋ ਬੋਲਿਆ ਕਿ 1 2 4 ਜੇ ਕੁਛ ਵੀ ਬੁਲਾਉਂਦੇ ਹਾਂ ਨਾ, ਉਹ ਬੋਲਦਾ ਹੈ। ਇਹਦੀ ਭਾਸ਼ਾ ਦੇ ਨਾਲ ਲੱਗਦਾ ਕਿ ਇਹ ਬਿਹਾਰ ਸਾਈਡ ਦਾ ਹੈ।
ਅੱਛਾ।
ਹਾਂ, ਜਿਵੇਂ ਇਹਦੇ ਨਾ ਹੱਥ 'ਤੇ ਨੇਲ ਪੋਲਿਸ਼ ਲੱਗੀ ਹੋਈ ਹੈ, ਇਸ ਤਰੀਕੇ ਇਹਦੇ ਥੋੜ੍ਹੇ ਜਿਹੇ ਸਿੰਪਟਮ ਜੋ ਹੈ ਇਹ ਦੱਸਦੇ ਹੈ ਕਿ ਬਿਹਾਰ ਸਾਈਡ ਦਾ ਹੈ। ਹੋ ਸਕਦਾ ਕਿਸੇ ਝੁੱਗੀ ਝੁੱਗੀ ਤੋਂ ਨਿਕਲ ਕੇ ਆ ਗਿਆ ਹੋਵੇ। ਝੋਨਾ ਝੋਨਾ ਕੱਟਣ ਵਾਸਤੇ ਆਉਂਦੇ ਆ ਨਾ ਬਾਹਰੋਂ ਵੀ ਜੀਰੀ ਝੋਨਾ ਤੇ
ਬੇਟਾ, ਤੇਰਾ ਨਾਮ ਕੀ ਆ? ਨਾਮ ਕੀ ਹੈ ਤੇਰਾ?
ਕੀ ਨਾਮ ਆ ਤੇਰਾ? ਲਿਖਣਾ ਲਿਖਾ ਕੇ ਦੇਖਿਆ ਤੂੰ?
ਹਾਂਜੀ ਹਾਂਜੀ, ਲਿਖਿਆ ਉਹ ਸਰ, ਲਿਖਾ ਹੀ ਆ।
ਅੱਛਾ, ਲਿਖਣਾ ਨਹੀਂ ਆਉਂਦਾ।
ਨਾ, ਲਿਖਣਾ ਨਹੀਂ ਆਉਂਦਾ, ਲਕੀਰਾਂ ਜਿਹੀਆਂ ਮਾਰੀਆਂ।
ਚਲੋ, ਕਰਿਓ ਸ਼ੇਅਰ ਜੀ ਇਸ ਵੀਡੀਓ ਨੂੰ। ਸਾਡੇ ਪਿੰਡ ਦੇ ਇਹਨਾਂ ਛੋਟੇ ਛੋਟੇ ਬੱਚਿਆਂ ਨੇ ਵੀ ਅੱਜ ਸੇਵਾ ਕੀਤੀ ਆ, ਆਪਣੀ ਜ਼ਿੰਮੇਵਾਰੀ ਸਮਝਦੇ ਆ, ਉਪਰਾਲਾ ਕੀਤਾ। ਦੇਖੋ, ਨਹੀਂ ਤੇ ਇਹ ਵੀ ਆਪੋ ਆਪਣੇ ਘਰਾਂ ਨੂੰ ਵੜ ਜਾਂਦੇ ਤੇ ਇਹ ਵਿਚਾਰਾ ਰਾਤ ਨੂੰ ਠੰਡ 'ਚ ਪਤਾ ਨਹੀਂ ਕਿੱਥੇ ਕਿੱਥੇ ਤੁਰਿਆ ਫਿਰਦਾ, ਰਾਤ ਨੂੰ ਇਹਨੂੰ ਕੁੱਤੇ ਪੈ ਜਾਂਦੇ ਜਾਂ ਕੀ ਹੁੰਦਾ ਵਿਚਾਰੇ ਨਾਲ। ਤੇ ਪਰ ਇਹਨਾਂ ਬੱਚਿਆਂ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਆ, ਫਰਜ਼ ਸਮਝਦੇ ਆ, ਅੱਗੋਂ ਇਹਨਾਂ ਤੱਕ ਪਹੁੰਚਦਾ ਕੀਤਾ ਤੇ ਇਹ ਸਾਡੇ ਟੀਮ ਮੈਂਬਰ ਨੇ, ਇਹਨਾਂ ਨੇ ਇੱਥੇ ਅੱਗੇ ਇੱਥੇ ਲੈ ਕੇ ਆਂਦਾ ਇਹਨੂੰ ਬੱਚੇ ਨੂੰ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।